ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਫੀਲਡਗੰਜ, ਸਾਗਰ ਬਾਈ ਕੋਲੇ ਆਏ ਜੀ ਦੁਬਾਰਾ। ਤੁਹਾਨੂੰ ਦਿਖਾਉਂਦੇ ਹਾਂ ਨਵੀਆਂ ਆਈਟਮਾਂ ਅੱਜ ਬਹੁਤ ਸਸਤੇ ਰੇਟਾਂ ਦੇ। ਵੀਡੀਓ ਨਾਲ ਬਣੇ ਰਹੋ। ਬਾਈ ਵੀ ਆ ਗਿਆ ਪਿੱਛੇ ਤੇ ਨਾਲ ਤੁਹਾਨੂੰ ਦਿਖਾਉਂਦੇ ਆਈਟਮ ਨਵੀਂ ਤੋਂ ਨਵੀਂ। ਤੁਸੀਂ ਉਲਾਂਭੇ ਦਿੰਦੇ ਹੋ ਵੀ ਉਹੀ ਆਈਟਮਾਂ ਪਾਈ ਜਾਂਦੇ ਆ, ਨਵੀਆਂ ਆਈਟਮਾਂ ਦਿਖਾਵਾਂਗੇ ਤੇ ਰੇਟ ਦੇਖਿਓ, ਹੈਰਾਨ ਹੋ ਜਾਓਗੇ। ਆਜੋ, ਵੀਡੀਓ ਨਾਲ ਬਣੇ ਰਹੋ। ਹਾਂਜੀ।
ਇਹ ਚੈੱਕ ਕਰੋ ਜੀ, ਇਹ ਟ੍ਰਿਮਰ ਹੈ ਜੀ, ਦੋ ਸੌ ਚਾਲੀ ਰੁਪਏ ਦਾ ਟ੍ਰਿਮਰ ਹੈ।
ਓਕੇ।
ਠੀਕ ਹੈ ਜੀ। ਇਹ ਦੇਖੋ, ਵੱਡੇ ਟ੍ਰਿਮਰ ਗਾਹਕ ਲਾਈਕ ਕਰਦਾ। ਇਹ ਕਿੱਡਾ ਵੱਡਾ ਟ੍ਰਿਮਰ ਹੈ।
ਹਾਂਜੀ ਵੀਰੇ।
ਇਹ ਕੱਲ੍ਹ ਹੀ ਮਾਲ ਉਤਰਿਆ। ਕਿੰਨੇ ਦਾ ਦਵਾਂਗੇ? ਚਾਰ ਸੌ ਰੁਪਏ ਦਾ।
ਸਿਰਫ?
ਸਿਰਫ ਚਾਰ ਸੌ ਰੁਪਏ ਦਾ।
ਵੈਸੇ ਕਿੰਨੇ ਦਾ ਆਊ ਇਹ?
ਮਾਰਕੀਟ 'ਚ ਭਾਜੀ ਪੰਦਰਾਂ ਸੌ ਰੁਪਏ ਦਾ ਟ੍ਰਿਮਰ ਹੈ।
ਠੀਕ ਆ ਵੀਰੇ।
ਇਹ ਪੰਦਰਾਂ ਸੌ ਰੁਪਏ ਵਾਲੀ ਆਈਟਮ ਹੈ ਚਾਰ ਸੌ।
ਓਕੇ ਵੀਰੇ।
ਇਹ ਚੈੱਕ ਕਰੋ, ਵੱਡਾ ਮੋਜ਼ਰ ਹੈ।
ਹਾਂਜੀ।
ਚੌਵੀ ਘੰਟੇ ਟੀਵੀ ਤੇ ਚੱਲੇਗਾ।
ਓਕੇ।
ਐਡ ਵੀ ਆਂਦੀ ਇਹਦੀ। ਸਭ ਤੋਂ ਵੱਡੀ ਗੱਲ ਹੈ, ਦੁਕਾਨਦਾਰ ਨੇ ਸਵੇਰ ਤੋਂ ਲੈ ਕੇ ਰਾਤ ਤੱਕ ਇਹੀ ਚੀਜ਼ ਯੂਜ਼ ਕਰਨੀ ਹੈ।
ਹਾਂਜੀ, ਇਹ ਤਾਂ ਹੈ। ਇਹ ਕਿੰਨੇ ਦਾ?
ਮਾਰਕੀਟ ਦੇ ਵਿੱਚ ਪੱਚੀ ਸੌ ਰੁਪਏ ਰੇਟ ਹੈ।
ਓਕੇ ਭਾਈ।
ਸਾਢੇ ਛੇ ਸੌ ਰੁਪਏ।
ਬੱਲੇ, ਉਹ ਸਿਰਾ ਕਰੀ ਜਾਂਦਾ।
ਇਹ ਚੈੱਕ ਕਰੋ, ਸਾਢੇ ਛੇ ਸੌ।
ਸਾਢੇ ਛੇ ਸੌ। ਇਹ ਵੀ ਟ੍ਰਿਮਰ ਹੀ ਆ?
ਇਹ ਟ੍ਰਿਮਰ ਹੈ ਸਾਰੇ। ਇਹ ਤੁਹਾਨੂੰ ਕਦੀ ਉਸਤਰੇ ਨਹੀਂ ਦਿਖਾਏ ਆਪਾਂ।
ਓਕੇ। ਹਾਂਜੀ।
ਇਹ ਉਸਤਰੇ ਆ ਸਾਰੇ। ਚਾਲੀ ਚਾਲੀ ਰੁਪਏ ਤੋਂ ਉਸਤਰੇ ਸਟਾਰਟ ਹੋ ਜਾਂਦੇ ਸਾਡੇ ਕੋਲ।
ਓਕੇ ਵੀਰੇ। ਡੱਬਾ ਚਾਲੀ ਦਾ?
ਭਾਜੀ, ਚਾਲੀ ਰੁਪਏ ਦਾ ਪੀਸ।
ਚਾਲੀ ਰੁਪਏ ਦਾ ਪੀਸ ਦੋਸਤ।
ਤੁਸੀਂ ਬਾਜ਼ਾਰੋਂ ਡੇਢ ਸੌ ਰੁਪਏ ਦਾ, ਸੌ ਰੁਪਏ ਤੋਂ ਘੱਟ ਨਹੀਂ ਲੈਂਦੇ। ਇਹ ਅੱਗੇ ਨਹੀਂ ਕਦੀ ਆਈਟਮਾਂ ਦਿਖਾਈਆਂ।
ਠੀਕ ਆ ਵੀਰੇ।
ਇਹ ਦੇਖੋ, ਇਹ ਸਪਾ ਕੈਪ ਆ ਗਈ ਹਨਾ।
ਹਾਂਜੀ ਵੀਰੇ।
ਸਪਾ ਕੈਪ ਤੁਹਾਨੂੰ ਪੰਜ ਸੱਤ ਸੌ ਰੁਪਏ ਦੀ ਬਾਜ਼ਾਰੋਂ ਮਿਲਦੀ ਹੈ, ਇੱਕ ਸੌ ਸੱਠ ਰੁਪਏ ਦੀ ਦੇ ਦਾਂਗਾ।
ਹਾਂਜੀ ਵੀਰੇ। ਉਹ ਬੱਲੇ ਬਾਈ।
ਇੱਕ ਸੌ ਸੱਠ ਰੁਪਏ ਦੀ ਸਪਾ ਕੈਪ।
ਓਕੇ ਵੀਰੇ, ਓਕੇ।
ਠੀਕ ਹੈ ਜੀ।
ਦੇਖੀ ਚੱਲੋ, ਅੱਗ ਕੱਢਦਾ ਅੱਜ।
ਇਹ ਦੇਖੋ, ਦੋ ਕਿਲੋ ਦਾ ਫੇਸ਼ੀਅਲ ਹੈ।
ਹਾਂਜੀ ਵੀਰੇ।
ਪਹਿਲੇ ਨਹੀਂ ਦਿਖਾਇਆ ਕਰ ਤੁਹਾਨੂੰ ਕਦੀ।
ਹਾਂਜੀ।
ਪਹਿਲਾਂ ਤੁਹਾਨੂੰ ਤਿੰਨ ਸੌ ਰੁਪਏ ਦਾ ਕਿਹਾ ਹੋਇਆ, ਦੋ ਸੌ ਚਾਲੀ ਰੁਪਏ ਦਾ ਲੱਗੇਗਾ।
ਓਕੇ। ਰੇਟ ਹੋਰ ਘਟਾ ਦੇ ਬਾਈ ਨੇ।
ਮੈਂ ਕਿਹਾ ਰੂਹ ਖੁਸ਼ ਕਰ ਦਾਂਗਾ ਤੁਹਾਡੀ। ਇਹ ਦੇਖੋ, ਕੋਨਸ ਹੈਗੀਆਂ ਨੇ ਬਾਰਾਂ ਬਾਰਾਂ ਰੁਪਏ।
ਹਾਂਜੀ ਵੀਰੇ। ਓਕੇ ਬਾਈ।
ਬਾਜ਼ਾਰੋਂ ਤੁਸੀਂ ਤੀਹ ਚਾਲੀ ਰੁਪਏ, ਪੰਜਾਹ ਰੁਪਏ ਦੀ ਖਰੀਦਦੇ ਹੋ ਨਾ, ਬਾਰਾਂ ਰੁਪਏ।
ਹਾਂਜੀ।
ਇਹ ਕਟਿੰਗ ਸ਼ੀਟਾਂ ਆ ਗਈਆਂ, ਕਟਿੰਗ ਸ਼ੀਟ ਨੱਬੇ ਰੁਪਏ। ਇਹ ਦੇਖੋ, ਐਚ ਆਰ ਸਪਰੇ ਪਹਿਲੇ ਨਹੀਂ ਕਦੀ ਦਿਖਾਈ ਤੁਹਾਨੂੰ।
ਹਾਂਜੀ।
ਹੇਅਰ ਸਪਰੇ ਨੌ ਸੌ ਰੁਪਏ ਐਮ ਆਰ ਪੀ ਹੈ।
ਓਕੇ ਵੀਰੇ।
ਕਿੰਨੇ ਦੀ ਪੈਣੀ? ਦੋ ਸੌ ਦੀ।
ਓਕੇ ਵੀਰੇ।
ਨੌ ਸੌ ਵਾਲੀ ਦੋ ਸੌ।
ਬੱਲੇ।
ਇਹ ਦੇਖੋ, ਸ਼ੇਵਿੰਗ ਜੈਲ ਹੈ, ਸੱਤਰ ਰੁਪਏ।
ਹਾਂਜੀ ਵੀਰੇ। ਠੀਕ ਆ ਵੀਰੇ। ਦੇਖੀ ਚੱਲੋ ਅੱਗੇ ਤੋਂ ਅੱਗੇ।
ਐਂਡ ਕਰਾ ਦੇਣੀ ਅੱਜ। ਅੱਜ ਭਰਾ ਆਇਆ ਬੜੇ ਦਿਨਾਂ ਬਾਅਦ ਤੇ ਰੂਹ ਖੁਸ਼ ਕਰ ਰਿਹਾ ਆ ਕੇ। ਰੀਜ਼ਨ ਵੀ ਇਹਦੇ ਕੋਲ ਹੀ ਕੰਮ ਬਹੁਤ ਹੁੰਦਾ ਆ, ਟਾਈਮ ਨਹੀਂ ਇਹਦੇ ਕੋਲ। ਇਹ ਦੇਖੋ, ਕੈਪਸੂਲ ਹੈਗੇ ਆ।
ਹਾਂਜੀ ਵੀਰੇ।
ਇੱਕ ਕੈਪਸੂਲ ਦਸ ਰੁਪਏ ਦਾ ਵੇਚਣਾ ਹੈ।
ਓਕੇ ਵੀਰੇ, ਇਹ ਕਾਹਦੇ ਲਈ ਹੈ ਇਹ?
ਠੀਕ ਹੈ, ਤਾਂ ਇਹ ਹੇਅਰ ਕੈਪਸੂਲ ਹੈ, ਵਾਲ ਟੁੱਟਦੇ ਹੋਣ, ਝੜਦੇ ਹੋਣ, ਹਨਾ।
ਹਾਂਜੀ, ਪੈਣਾ ਕਿੰਨੇ ਦਾ?
ਸੱਠ ਪੀਸ ਦੀ ਡੱਬੀ ਹੈ, ਤੁਹਾਨੂੰ ਕਿੰਨੇ ਦੀ ਪੈਣੀ? ਨੱਬੇ ਰੁਪਏ ਦੀ।
ਸਾਰੀ ਡੱਬੀ?
ਸਾਰੀ ਡੱਬੀ।
ਓਕੇ ਵੀਰੇ।
ਦਸ ਰੁਪਏ ਦਾ ਇੱਕ ਵੇਚਣਾ, ਛੇ ਸੌ ਦੀ ਵਿਕਣੀ ਹੈ।
ਠੀਕ ਆ ਵੀਰੇ।
ਇਹ ਦੇਖੋ, ਇਹ ਪਾਊਡਰ ਵੈਕਸ ਹੈ, ਵਾਲ ਬੁਲ ਖੜੇ ਕਰਨ ਨੂੰ, ਹਨਾ।
ਹਾਂਜੀ ਬਾਈ। ਓਕੇ ਵੀਰੇ। ਹਾਂਜੀ ਹਾਂਜੀ।
ਆ ਪਾਊਡਰ ਵੈਕਸ ਤੇ ਐਮ ਆਰ ਪੀ ਚੈੱਕ ਕਰੋ, ਤਿੰਨ ਸੌ ਰੁਪਏ ਐਮ ਆਰ ਪੀ ਹੈ, ਨੱਬੇ ਰੁਪਏ ਲਾਉਂਗਾ।
ਓਕੇ।
ਸਿਰਾ ਕਰ ਕਰਦੇ ਆ, ਚੱਕੀ ਚੱਲ ਫੱਟੇ।
ਕਲੀਨਜ਼ਿੰਗ ਮੈਂ ਇਹ ਦੇਖੋ, ਆਹ ਸਾਰੇ ਬਲੇਡ ਆ,
ਸੇਮ ਵਾਲਾ ਬਾਅਦ ਚ ਕਰ ਲਾਂਗੇ ਆਪਾਂ, ਠੀਕ ਆ।
ਹਾਂਜੀ ਵੀਰੇ, ਬਲੇਟ ਆ।
ਆ ਸਾਰੇ ਬਲੇਡ ਆ, ਹਨਾ?
ਹਾਂ, ਓਕੇ ਵੀਰੇ।
ਅੱਸੀ ਰੁਪਏ ਦਾ ਪੱਤਾ। ਖੋਲ ਕੇ ਦਿਖਾਣਾ ਤੁਹਾਨੂੰ। ਇਹ ਚੀਜ਼ਾਂ ਦੀ ਵੀਡੀਓ ਅੱਗੇ ਨਹੀਂ ਪਾਈ ਆਪਾਂ ਕਦੀ।
ਇਹ ਬਲੇਟ ਦੀ ਪਾਈ ਆ ਆਪਾਂ ਨੇ।
ਇਹ ਦੇਖੋ, ਅੱਸੀ ਰੁਪਏ, ਠੀਕ ਹੈ ਜੀ।
ਓਕੇ ਵੀਰੇ।
ਇਹ ਆਰ ਕੇ ਆ ਤਿੰਨ ਸੌ ਪਚੱਤਰ।
ਠੀਕ ਆ ਬਾਈ।
ਔਰ ਤੁਹਾਨੂੰ ਪਤਾ ਤੁਸੀਂ ਛੇ ਸੱਤ ਸੌ ਰੁਪਏ ਦਾ ਪੈਕਟ ਲੈਂਦੇ ਹੋ, ਸੱਤ ਸੌ ਤੇ ਤਿੰਨ ਸੌ ਪਚੱਤਰ ਅੱਧੋ ਅੱਧਾ ਫਰਕ ਪੈ ਗਿਆ,
ਹਾਂ, ਕਰ ਫਿਰ
ਠੀਕ ਆ ਵੀਰੇ।
ਦਿਖਾ
ਠੀਕ ਹੈ ਜੀ।
ਹਾਂ, ਇਹ ਤਾਂ ਹੈ।
ਫੈਬਰਿਕ ਦਿਖਾ।
ਇਹ ਬਿਗ ਸ਼ੋਟ ਹੈ,
ਸਮੂਥਨਿੰਗ ਵੀ ਮਾਰ ਲਈ, ਸਮੂਥਨਿੰਗ ਵੀ ਮਾਰ ਲਈ, ਠੀਕ ਆ।
ਆ ਓਸਕਰ ਕੰਪਨੀ ਦਾ ਬ੍ਰਾਂਡ ਆ, ਇੱਕ ਸੌ ਛਿਆਸੀ ਰੁਪਏ ਐਮ ਆਰ ਪੀ ਹੈ, ਪੰਜਾਹ ਰੁਪਏ।
ਹਾਂਜੀ ਹਾਂਜੀ ਬਹੁਤ ਵਧੀਆ ਬਾਈ।
ਹੈ ਗੱਲਬਾਤ।
ਦੋ ਤਿੰਨ ਲੱਗਣਗੇ
ਇਹ ਸਾਰੀਆਂ ਫੋਮਸ ਲੱਗੀਆਂ, ਸ਼ੇਵਿੰਗ ਫੋਮ ਹੈ ਸਾਰੀਆਂ ਅੱਸੀ ਅੱਸੀ ਰੁਪਏ। ਅਜੇ ਛੋਟੀ ਲੈਣੀ ਨਾ,
ਠੀਕ ਆ ਵੀਰੇ।
ਮੈਨੂੰ ਉਹਦੇ ਵੱਡੇ ਟਾਈਪ ਦੇ ਇਹਦੇ ਨਿਊਟੀਲਾਈਜ਼ਰ
ਇਹ ਦੇਖੋ, ਇਹ ਸ਼ੇਵਿੰਗ ਫੋਮ ਛੋਟੀ ਵੀਹ ਜ਼ੋਨ ਦੀ ਪੰਤਾਲੀ ਰੁਪਏ, ਸੌ ਰੁਪਏ ਸੇਲ ਕਰਨੀ ਦੀ,
ਛੋਟੇ ਆ।
ਓਕੇ ਵੀਰੇ।
ਠੀਕ ਹੈ ਜੀ।